ਦੋਸਤੋ, ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ JCB machine ਦੁਆਰਾ ਇੱਕ ਲੰਮਾ ਦਰਖਤ ਪੱਟਿਆ ਜਾ ਰਿਹਾ, ਜਿਸ ਦੇ ਉੱਪਰ ਕਿ ਬਹੁਤ ਜ਼ਿਆਦਾ ਪੰਛੀ ਬੈਠੇ ਹੋਏ ਸਨ ਤੇ ਇਸ ਮਸ਼ੀਨ ਨੇ ਕੁਝ ਪਲਾਂ ਦੇ ਵਿੱਚ ਹੀ ਇਹਨਾਂ ਪੰਛੀਆਂ ਦੇ ਘਰ ਉਜਾੜ ਦਿੱਤੇ। ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਕੁਝ ਪੰਛੀ ਜ਼ਖਮੀ ਵੀ ਹੋ ਗਏ। ਸੱਚੀ ਅੱਜ ਕੱਲ੍ਹ ਦਾ ਮਨੁੱਖ ਆਪਣੇ ਸਵਾਰਥ ਦੇ ਲਈ ਬੇਜ਼ਬਾਨਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਅਤਿਆਚਾਰ ਕਰ ਰਿਹਾ। ਬਾਕੀ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਕਿ ਸੜਕ ਦੇ ਕਿਨਾਰੇ ਤੇ ਲੱਗੇ ਹੋਏ ਦਰਖਤ ਅੱਗ ਦੇ ਨਾਲ ਸੜ ਚੁੱਕੇ ਨੇ, ਕਿਉਂਕਿ ਇੱਕ ਕਿਸਾਨ ਦੇ ਦੁਆਰਾ ਆਪਣੇ ਖੇਤ ਦੇ ਵਿੱਚ ਅੱਗ ਲਗਾਈ ਜਾਂਦੀ ਹੈ, ਤਾਂ ਫਿਰ ਉਸ ਤੋਂ ਬਾਅਦ ਇਹਨਾਂ ਦਰਖਤਾਂ ਦਾ ਇਹ ਹਾਲ ਹੋ ਜਾਂਦਾ। ਸੱਚੀ ਅਸੀਂ ਅੱਜ ਕੱਲ੍ਹ ਕੁਦਰਤ ਦੇ ਨਾਲ ਬਹੁਤ ਹੀ ਜ਼ਿਆਦਾ ਖਿਲਵਾੜ ਕਰਨ ਲੱਗ ਗਏ ਹਾਂ। ਤਾਂ ਫਿਰ ਜਿਸ ਤੋਂ ਬਾਅਦ ਜਦੋਂ ਕੁਦਰਤ ਆਪਣਾ ਬਦਲਾ ਲੈਣ ਦੇ ਉੱਪਰ ਆ ਜਾਂਦੀ ਹੈ, ਤਾਂ ਫਿਰ ਆਪਾਂ ਰੱਬ ਨੂੰ ਦੋਸ਼ ਦਿੰਦੇ ਹਾਂ, ਜਦ ਕਿ ਉਸ ਸਭ ਦੇ ਪਿੱਛੇ ਗਲਤੀ ਆਪਣੀ ਹੀ ਹੁੰਦੀ ਹੈ। ਤਾਂ ਸਾਡੀ ਉਹਨਾਂ ਕਿਸਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿਨ੍ਹਾਂ ਦੇ ਖੇਤ ਦੇ ਆਲੇ ਦੁਆਲੇ ਦਰਖਤ ਲੱਗੇ ਹੋਏ ਨੇ, ਕਿ ਉਹ ਅੱਗ ਲਾਉਂਦੇ ਸਮੇਂ ਇਸ ਗੱਲ ਦਾ ਧਿਆਨ ਰੱਖਣ ਕਿ ਕਿਨਾਰਿਆਂ ਤੇ ਲੱਗੇ ਹੋਏ ਦਰਖਤਾਂ ਨੂੰ ਕੋਈ ਨੁਕਸਾਨ ਨਾ ਹੋਵੇ। ਬਾਕੀ ਕੀ ਕਹਿਣਾ ਚਾਹੋਗੇ ਵੀਡੀਓ ਦੇ ਬਾਰੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ, ਅਤੇ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਸ਼ੇਅਰ ਜ਼ਰੂਰ ਕਰ ਦੇਣਾ।